ਗਉੜੀ ਮਹੱਲਾ ਪੰਜਵਾਂ। ਥਾਤੀ ਪਾਈ ਹਰਿ ਕੋ ਨਾਮ, ਵਿਚਰ ਸੰਸਾਰ ਪੂਰਨ ਸਭ ਕਾਮ। ਥਾਤੀ ਪਾਈ ਹਰਿ ਕੋ ਨਾਮ, ਵਿਚਰ ਸੰਸਾਰ ਪੂਰਨ ਸਭ ਕਾਮ। ਵਡਭਾਗੀ ਹਰਿ ਕੀਰਤਨ ਗਾਈਏ, ਪਾਰਬ੍ਰਹਮ ਤੂੰ ਦੇਹ ਤਾਂ ਪਾਈਏ। ਰਹਾਉ। ਹਰਿ ਕੇ ਚਰਨ ਹਿਰਦੇ ਉਰ ਧਾਰ, ਭਵ ਸਾਗਰ ਚੜ੍ਹ ਉਤਰੈ ਪਾਰ। ਸਾਧੂ ਸੰਗ ਕਰੋ ਸਭ ਕੋਏ, ਸਦਾ ਕਲਿਆਣ ਫਿਰ ਦੂਖ ਨ ਹੋਏ। ਪ੍ਰੇਮ ਭਗਤ ਭਜ ਗੁਣੀ ਨਿਧਾਨ, ਨਾਨਕ ਦਰਗਹ ਪਾਈਏ ਮਾਨ। ਪ੍ਰੇਮ ਭਗਤ ਭਜ ਗੁਣੀ ਨਿਧਾਨ, ਨਾਨਕ ਦਰਗਹ ਪਾਈਏ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 196 ਤੇ ਸੁਭਾਏਮਾਨ ਲਾਸਟ ਵਾਲਾ ਸ਼ਬਦ ਪੜ੍ਹਿਆ ਜੀ। ਮਹਾਰਾਜ ਕਹਿੰਦੇ ਨੇ, ਥਾਤੀ ਪਾਈ ਹਰਿ ਕੋ ਨਾਮ, ਵਿਚਰ ਸੰਸਾਰ ਪੂਰਨ ਸਭ ਕਾਮ। ਵੀ ਭਾਈ, ਜੇ ਤੂੰ ਪਰਮਾਤਮਾ ਦੀ ਕਿਰਪਾ ਨਾਲ ਪਰਮਾਤਮਾ ਦੇ ਨਾਮ ਧਨ ਦੀ ਥੈਲੀ ਹਾਸਲ ਕਰ ਲਈ, ਤਾਂ ਤੂੰ ਸੰਸਾਰ ਦੇ ਕਾਰ ਵਿਹਾਰ ਵਿੱਚ ਵੀ ਨਿਸੰਗ ਹੋ ਕੇ ਤੁਰ ਫਿਰ, ਤੇਰੇ ਸਾਰੇ ਕੰਮ ਸਿਰੇ ਚੜ੍ਹ ਜਾਣਗੇ। ਦੇਖੋ ਕਿੰਨੀ ਖੁੱਲ੍ਹ ਦੇਤੀ ਸਤਿਗੁਰਾਂ ਨੇ ਵੀ ਸੰਸਾਰ ਦੇ ਵਿੱਚ ਤੂੰ ਬੇਫਿਕਰ ਹੋ ਕੇ ਆਪਣਾ ਜੀਵਨ ਜੀ, ਪਰ ਤੇਰੀ ਬਿਰਤੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਹੋਵੇ। ਮਨ ਕਰਕੇ ਤੂੰ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਵੇਂ, ਫੇਰ ਤੈਨੂੰ ਸੰਸਾਰੀ ਰੌ ਰੀਤੀਆਂ, ਸੰਸਾਰਕ ਮੋਹ ਮਾਇਆ, ਵਹਿਮ ਭਰਮ ਕਰਮ ਕਾਂਡ ਵਿਸ਼ੇ ਵਿਕਾਰ ਤੈਨੂੰ ਸਤਾ ਨਹੀਂ ਸਕਣਗੇ, ਤੇਰੇ ਲਾਗੇ ਨਹੀਂ ਆਉਣਗੇ। ਕਮਲ ਦੇ ਫੁੱਲ ਦੀ ਤਰ੍ਹਾਂ ਰਹਿਣਾ ਸੰਸਾਰ ਦੇ ਵਿੱਚ ਹੀ ਆ। ਜਿਵੇਂ ਕਿ ਕਮਲ ਦੇ ਫੁੱਲ ਦੀਆਂ ਜੜ੍ਹਾਂ ਚਿੱਕੜ ਵਿੱਚ ਹੁੰਦੀਆਂ ਨੇ, ਤੇ ਕਮਲ ਦਾ ਫੁੱਲ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਜਿੰਨਾ ਮਰਜ਼ੀ ਚਿੱਕੜ ਪਾਣੀ ਵਧੀ ਜਾਵੇ, ਓਨਾ ਹੋਰ ਤਾਂਹ ਹੋਈ ਜਾਂਦਾ। ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਭਾਈ, ਚਾਹੇ ਭੈਣ ਆ ਚਾਹੇ ਭਾਈ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਸੰਸਾਰ ਦੇ ਵਿੱਚ ਵਿਚਰਦਾ ਵੀ ਸੰਸਾਰ ਦੀਆਂ ਰਹੁ ਰੀਤੀਆਂ ਤੋਂ ਨਿਰਲੇਪ ਰਹਿੰਦਾ, ਰੀਤੀ ਰਿਵਾਜਾਂ ਤੋਂ ਉੱਪਰ ਉੱਠ ਖੜ੍ਹਦਾ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚਿਆ ਰਹਿੰਦਾ। ਅੱਗੇ ਮਹਾਰਾਜ ਕਹਿੰਦੇ ਨੇ, ਵਡਭਾਗੀ ਹਰ ਕੀਰਤਨ ਗਾਈਏ, ਪਾਰ ਬ੍ਰਹਮ ਤੂੰ ਦੇਹ ਤਾਂ ਪਾਈਏ। ਹੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਵੱਡੇ ਭਾਗਾਂ ਨਾਲ ਗਾਇਆ ਜਾ ਸਕਦਾ ਹੈ। ਜੇ ਤੂੰ ਗੀਤ ਗਾਉਣਾ ਨਾ ਭੈਣ ਭਾਈ ਕੋਈ ਵੀ, ਪ੍ਰਭੂ ਪਰਮਾਤਮਾ ਦੇ ਨਾਮ ਦੇ ਜਿਹੜਾ ਗੀਤ ਗਾਉਂਦਾ, ਵੱਡੇ ਭਾਗ ਸਮਝੇ ਆਪਦੇ ਭਾਈ, ਵੱਡੇ ਭਾਗ ਨੇ ਮਹਾਰਾਜ ਕਹਿੰਦੇ ਉਹਦੇ। ਪਾਰ ਬ੍ਰਹਮ ਤੂੰ ਦੇਹ ਤਾਂ ਪਾਈਏ। ਹੇ ਪ੍ਰਭੂ ਪਰਮਾਤਮਾ, ਤੂੰ ਕਿਰਪਾ ਕਰਕੇ ਦਾਤ ਬਖਸ਼ੀ ਹੈ। ਤੂੰ ਇਹ ਦਾਤ ਦਿੱਤੀ ਤਾਂ ਤਾਂ ਹੀ ਗੀਤ ਗਾਏ ਜਾ ਸਕਦੇ ਤੇ ਤਾਂ ਹੀ ਸੁਣੇ ਜਾ ਸਕਦੇ। ਸੁਣਨ ਵਾਲੇ ਵੀ ਵੱਡੇ ਭਾਗਾਂ ਵਾਲੇ ਆ ਭਾਈ। ਮਹਾਰਾਜ ਕਹਿੰਦੇ, ਹੇ ਪਾਰ ਬ੍ਰਹਮ ਪ੍ਰਭੂ, ਜੇ ਤੂੰ ਆਪ ਸਾਨੂੰ ਜੀਵਾਂ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਦੇਵੇਂ ਤਾਂ ਹੀ ਸਾਨੂੰ ਮਿਲ ਸਕਦੀ ਹੈ। ਤੇ ਜਿਹੜੇ ਭੈਣ ਭਰਾ ਤੇ ਕਿਰਪਾ, ਇਹ ਬਾਣੀ ਸੁਣਦਾ ਪੜ੍ਹਦਾ, ਬਸ ਸਮਝ ਲਓ ਵੀ ਉਹਦੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ। ਅੱਗੇ ਮਹਾਰਾਜ ਕਹਿੰਦੇ ਨੇ, ਹਰ ਕੈ ਚਰਨ ਹਿਰਦੈ ਉਰ ਧਾਰ, ਭਵ ਸਾਗਰ ਚੜ੍ਹ ਉਤਰੇ ਪਾਰ। ਹੇ ਭਾਈ, ਪ੍ਰਮਾਤਮਾ ਦੇ ਚਰਨ ਆਪਣੇ ਹਿਰਦੇ ਵਿੱਚ, ਦਿਲ ਵਿੱਚ ਟਿਕਾਈ ਰੱਖ ਤੇ ਪ੍ਰਭੂ ਚਰਨ ਰੂਪ ਜਹਾਜ਼ ਉੱਤੇ ਚੜ੍ਹ ਕੇ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੇਂਗਾ। ਨਹੀਂ ਤਾਂ ਸੰਸਾਰ ਦੇ ਭਵ ਸਾਗਰ ਸਮੁੰਦਰ ਦੇ ਵਿੱਚ ਹਰੇਕ ਜੀਵ ਫਸਿਆ ਪਿਆ, ਨਾ ਇੱਧਰ ਜੋਗਾ ਨਾ ਉੱਧਰ ਜੋਗਾ। ਕਿਵੇਂ? ਜਿਵੇਂ ਗੁਰਬਾਣੀ ਦੀ ਪੰਕਤੀ ਆਉਂਦੀ ਹੈ ਕਿ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਮਹਾਰਾਜ ਕਹਿੰਦੇ, ਤੂੰ ਆਪਣਾ ਦੀਨ ਦੁਨੀਆ ਦੀ ਖਾਤਰ ਛੱਡਤਾ। ਦੀਨ ਮਾਇਨੇ ਧਰਮ, ਵੀ ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ, ਗੁਰੂ ਵਾਲਾ ਪਾਸਾ ਛੱਡ ਕੇ ਦੁਨੀਆ ਦੀਆਂ ਸੁੱਖ ਸਹੂਲਤਾਂ ਦੇ ਵਿੱਚ ਫਸ ਗਿਆ ਸੱਜਣਾ, ਭੈਣ ਆ ਚਾਹੇ ਭਾਈ ਆ। ਤੇ ਉਹ ਤੈਨੂੰ ਸੁੱਖ ਸਹੂਲਤਾਂ ਵੀ ਤੇਰੇ ਨਾਲ ਨਹੀਂ ਨਿਭੀਆਂ ਤੇ ਪ੍ਰਭੂ ਪਰਮਾਤਮਾ ਦੇ ਨਾਮ ਪੱਖੋਂ ਵੀ ਤੂੰ ਵਾਂਝਾ ਰਹਿ ਗਿਆ।
ਦੀਨ ਗਵਾ ਚੁੱਕਿਆ ਆਪਦਾ, ਪ੍ਰਭੂ ਪਰਮਾਤਮਾ ਦੀ ਬੰਦਗੀ ਗਵਾ ਲਈ, ਆਪਦਾ ਧਰਮ ਛੱਡਤਾ ਤੂੰ ਦੁਨੀਆ ਦੀਆਂ ਸੁੱਖ ਸਹੂਲਤਾਂ ਤੇ ਰੀਤੀ ਰਿਵਾਜਾਂ ਵਿੱਚ ਫਸ ਕੇ। ਦੁਨੀਆ ਵਾਲੀਆਂ ਵੀ ਕੰਮ ਨਹੀਂ ਆਈਆਂ ਤੇ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਉਹ ਕਮਲਿਆ ਮਨਾ, ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਤੈਂ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਸਾਧੂ ਸੰਗ ਕਰੋ ਸਭ ਕੋਏ, ਸਦਾ ਕਲਿਆਣ ਫਿਰ ਦੂਖ ਨਾ ਹੋਏ। ਹੇ ਭਾਈ, ਹਰੇਕ ਪ੍ਰਾਣੀ ਗੁਰੂ ਦੀ ਸੰਗਤ ਕਰੋ। ਫੇਰ ਕੀ ਹੋਏਗਾ ਗੁਰੂ ਦੀ ਸੰਗਤ ਕਰਨ ਨਾਲ? ਗੁਰੂ ਦੀ ਸੰਗਤ ਵਿੱਚ ਰਿਹਾਂ ਸਦਾ ਸੁੱਖ ਹੀ ਸੁੱਖ ਹੋਣਗੇ, ਮੁੜ ਕੋਈ ਦੁੱਖ ਪੋ ਨਹੀਂ ਸਕੇਗਾ। ਜਦੋਂ ਇੱਕ ਵਾਰੀ ਗੁਰੂ ਦੀ ਸੰਗਤ ਦਾ ਰੰਗ ਲੱਗ ਗਿਆ ਨਾ, ਫਿਰ ਤੇਰੀ ਵਿਕਾਰੀ ਬਿਰਤੀ ਨਹੀਂ ਹੋਏਗੀ। ਫਿਰ ਉੱਧਰ ਜਾਣ ਹੀ ਨਹੀਂ ਦਿੰਦਾ ਗੁਰੂ, ਉਸ ਪਾਸੇ ਫਿਰ ਜਾਣ ਹੀ ਨਹੀਂ ਦਿੰਦਾ ਗੁਰੂ ਦਾ ਗਿਆਨ, ਜਦੋਂ ਗਿਆਨ ਲੈ ਲਿਆ ਆਪਾਂ। ਪ੍ਰੇਮ ਭਗਤ ਭਜ ਗੁਣੀ ਨਿਧਾਨ, ਨਾਨਕ ਦਰਗਾਹ ਪਾਈਏ ਮਾਣ। ਪ੍ਰੇਮ ਭਰੀ ਭਗਤੀ ਨਾਲ ਸਾਰੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਭਜਨ ਤੈਨੂੰ ਦਾਤ ਬਖਸ਼ ਸਕਦਾ। ਪ੍ਰੇਮ ਭਰੀ ਭਗਤੀ, ਉੱਤੋਂ ਉੱਤੋਂ ਨਹੀਂ ਵਿਖਾਵੇ ਦੀ, ਵੀ ਲੋਕਾਂ ਨੂੰ ਤਾਂ ਲੱਗਦਾ ਵੀ ਭਗਤ ਆ, ਬੜਾ ਵੱਡਾ ਭਗਤ ਆ ਯਾਰ, ਗੁਰੂ ਦਾ ਸਿੱਖ ਆ, ਅੰਦਰ ਮੈਲ ਨਾਲ ਭਰਿਆ ਹੋਇਆ ਨਾ। ਜਿਵੇਂ ਤੇਰੀ ਬਾਹਰੋਂ ਦਿੱਖ ਆ ਨਾ, ਬਾਹਰੋਂ ਦਿੱਖ ਆ, ਤੇ ਉਵੇਂ ਤੂੰ ਭਾਈ ਅੰਦਰੋਂ ਵੀ ਚਾਹੀਦਾ। ਸਤਿਗੁਰ ਮਹਾਰਾਜ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿਹੋ ਜਿਹਾ ਪ੍ਰਭੂ ਪਰਮਾਤਮਾ ਹੈ, ਉਹੋ ਜਿਹਾ ਹੀ ਉਹਦਾ ਭਗਤ ਚਾਹੀਦਾ। ਕਿਉਂਕਿ ਗੁਰੂ ਅਕਾਲ ਪੁਰਖ ਵਾਹਿਗੁਰੂ ਨਿਰਵੈਰ ਆ, ਨਿਰਭਉ ਹੈ। ਤੂੰ ਵੀ ਅੰਦਰੋਂ ਨਿਰਵੈਰ ਹੋਵੇਂ, ਨਿਰਭਉ ਹੋਵੇਂ, ਤੈਨੂੰ ਕਿਸੇ ਕਿਸਮ ਦਾ ਡਰ ਨਾ ਹੋਵੇ ਰੱਬ ਤੋਂ ਬਿਨਾਂ। ਇੱਕੋ ਇੱਕ ਰੱਬ ਦਾ ਡਰ ਚਾਹੀਦਾ। ਐਵੇਂ ਨਾ ਡਰਦਾ ਫਿਰ ਮੜ੍ਹੀਆਂ ਮਸਾਣੀਆਂ ਤੋਂ, ਵਹਿਮਾਂ ਭਰਮਾਂ ਵਿੱਚ ਪਿਆ ਹੋਇਆ ਡਰਦਾ ਫਿਰਦਾ, ਡਰ ਡਰ ਕੇ ਨਾ ਜ਼ਿੰਦਗੀ ਜੀ। ਤੇ ਨਿਰਵੈਰਤਾ, ਕਿਸੇ ਦੇ ਨਾਲ ਵੈਰ ਨਾ ਹੋਵੇ ਤੇਰਾ, ਸਭ ਨਾਲ ਪਿਆਰ ਹੋਵੇ। ਅਕਾਲ ਪੁਰਖ ਵਾਹਿਗੁਰੂ ਵਰਗਾ ਹੀ ਭਗਤ ਚਾਹੀਦਾ ਉਹਦਾ, ਮਹਾਰਾਜ ਕਹਿੰਦੇ ਨੇ। ਸਤਿਗੁਰੂ ਕਹਿੰਦੇ ਨੇ, ਜੇ ਪ੍ਰੇਮ ਭਗਤ ਭਜ ਗੁਣੀ ਨਿਧਾਨ, ਪ੍ਰੇਮ ਭਰੀ ਭਗਤੀ ਨਾਲ ਸਾਰੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਭਜਨ ਕਰਵਾ ਸਕਦਾ, ਤੇਰੇ ਕੋਲੇ ਹਾਸਲ ਹੋ ਜਾਣਗੇ ਤੈਨੂੰ। ਪਰਮਾਤਮਾ ਦਾ ਭਜਨ ਕਰ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਦਰਗਾਹ ਪਾਈਏ ਮਾਣ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਇਸ ਤਰ੍ਹਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਮਾਣ ਮਿਲਦਾ ਹੈ।
ਅਗਲਾ ਸ਼ਬਦ ਸਤਿਗੁਰੂ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਜਲ ਥਲ ਮਹੀਅਲ ਪੂਰਨ ਹਰ ਮੀਤ, ਭ੍ਰਮ ਬਿਨਸੇ ਗਾਏ ਗੁਣ ਨੀਤ। ਵਾਹ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜਾ ਪ੍ਰਭੂ ਮਿੱਤਰ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਵਿਆਪਕ ਹੈ। ਜਿਹੜਾ ਪ੍ਰਭੂ ਮਿੱਤਰ ਜਲ, ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਨਾ, ਹਰ ਥਾਂ ਤੇ ਤੇਰਾ ਸਹਾਈ ਹੈ। ਧਰਤੀ ਵਿੱਚ ਵੀ ਹੈ, ਆਕਾਸ਼ ਵਿੱਚ ਵੀ ਹੈ, ਹਰ ਥਾਂ ਵਿਆਪਕ ਹੈ ਪ੍ਰਭੂ ਪਰਮਾਤਮਾ। ਜਿੱਥੇ ਮਰਜ਼ੀ ਉਹਨੂੰ ਯਾਦ ਕਰ, ਤੇਰੇ ਅੰਗ ਸੰਗ ਹੈ। ਭ੍ਰਮ ਬਿਨਸੇ ਗਾਏ ਗੁਣ ਨੀਤ। ਮਹਾਰਾਜ ਕਹਿੰਦੇ, ਉਸ ਦੇ ਗੁਣ ਸਦਾ ਗਾਵਿਆ ਸਭ ਕਿਸਮ ਦੇ ਭਟਕਣਾ ਨਾਸ ਹੋ ਜਾਂਦੇ ਹਨ, ਸਾਰੀ ਕਿਸਮ ਦੀ ਭਟਕਣਾ ਨਾਸ ਹੋ ਜਾਏਗੀ ਮਹਾਰਾਜ ਕਹਿੰਦੇ। ਪਰ ਤੂੰ ਉਹਦੇ ਗੀਤ ਤਾਂ ਗਾ ਨਾ, ਭਜਨ ਬੰਦਗੀ ਕਰ ਉਸ ਦੇ। ਅੱਗੇ ਮਹਾਰਾਜ ਕਹਿੰਦੇ ਨੇ, ਊਠਤ ਸੋਵਤ ਹਰ ਸੰਗ ਪਹਿਰੂਆ। ਹੇ ਭਾਈ, ਉਹ ਪਰਮਾਤਮਾ ਜਾਗਦਾ ਸੁੱਤਿਆਂ ਹਰ ਵੇਲੇ ਜੀਵ ਦੇ ਨਾਲ ਰਾਖਾ ਹੈ। ਹਰ ਥਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਹਿ ਨਾ ਸਾਕੇ ਜਾਲੇ। ਇਸ ਪੰਕਤੀ ਦਾ ਭਾਵ ਹੈ ਵੀ ਨਾ ਤਾਂ ਉਹ ਜਲ ਵਿੱਚ ਡੁੱਬਦਾ ਹੈ, ਨਾ ਉਹਨੂੰ ਕੋਈ ਚੋਰ ਚੋਰੀ ਕਰ ਸਕਦਾ, ਨਾ ਉਹਨੂੰ ਅੱਗ ਜਲਾ ਸਕਦੀ ਆ। ਉਹ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਹਰ ਵਕਤ ਤੇਰੇ ਨਾਲ ਹੈ। ਪਰ ਤੈਨੂੰ ਸਮਝ ਆ ਜੇ ਗੁਰੂ ਤੋਂ ਵੀ ਹਾਂ, ਉਹ ਅੰਗ ਸੰਗ ਹੈ। ਕਿਉਂਕਿ ਆਪਾਂ ਅੰਗ ਸੰਗ ਜਦੋਂ ਦਰਬਾਰ ਸਾਹਿਬ ਆ ਕੇ ਗੇਟ ਤੋਂ ਬਾਹਰ ਨਿਕਲਦੇ ਹਾਂ, ਆਪਾਂ ਭੁੱਲ ਜਾਂਦੇ ਹਾਂ ਵੀ ਉਹ ਅੰਗ ਸੰਗ ਹੈ। ਫਿਰ ਜਿੱਧਰ ਨੂੰ ਸਾਡਾ ਜੀਅ ਕਰਦਾ ਜਾਂ ਰੀਤ ਬਣੀ ਹੋਈ ਆ ਕਹਿ ਲਓ ਵੀ ਉੱਧਰ ਨੂੰ ਫਿਰ ਇਨਸਾਨ ਚੱਲਦਾ, ਬੀਬੀਆਂ ਜ਼ਿਆਦਾ ਜਾਂਦੀਆਂ, ਉਸੇ ਪਾਸੇ ਨੂੰ ਤੁਰ ਜਾਂਦਾ। ਨਾ ਭਾਈ, ਇੱਕ ਦੇ ਨਾਲ ਮਨ ਜੋੜ ਕੇ ਰੱਖੀਏ, ਇੱਕੇ ਥਾਂ ਟਿਕ ਜਾਈਏ ਗੁਰੂ ਦੇ ਦੁਆਰੇ ਤੇ। ਮਹਾਰਾਜ ਕਹਿਣਾ ਕਰਦੇ ਨੇ, ਜਾ ਕੇ ਸਿਮਰਨ ਜਮ ਨਹੀਂ ਡਰੂਆ। ਊਠਤ ਸੋਵਤ ਹਰ ਸੰਗ ਪਹਿਰੂਆ, ਜਾ ਕੇ ਸਿਮਰਨ ਜਮ ਨਹੀਂ ਡਰੂਆ। ਮਹਾਰਾਜ ਕਹਿੰਦੇ, ਉਹ ਪਰਮਾਤਮਾ ਜਾਗਦਿਆਂ ਸੁੱਤਿਆਂ ਹਰ ਵੇਲੇ ਜੀਵ ਦੇ ਨਾਲ ਰਾਖਾ ਹੈ। ਜਿਸ ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਮੌਤ ਦਾ ਡਰ ਨਹੀਂ ਰਹਿ ਜਾਂਦਾ, ਆਤਮਿਕ ਮੌਤ ਨੇੜੇ ਨਹੀਂ ਢੁੱਕ ਸਕਦੀ। ਇਸ ਗੁਰੂ ਦੇ ਚਰਨਾਂ ਨਾਲ ਜੁੜ ਭਾਈ। ਚਰਨ ਕਮਲ ਪ੍ਰਭ ਹਿਰਦੈ ਨਿਵਾਸ, ਸਗਲ ਦੂਖ ਕਾ ਹੋਇਆ ਨਾਸ। ਮਹਾਰਾਜ ਕਹਿੰਦੇ ਨੇ, ਹੇ ਭਾਈ, ਪ੍ਰਭੂ ਦੇ ਸੋਹਣੇ ਚਰਨਾਂ ਦਾ ਜਿਸ ਮਨੁੱਖ ਦੇ ਹਿਰਦੇ ਵਿੱਚ ਨਿਵਾਸ ਹੋ ਜਾਂਦਾ ਹੈ, ਜਿਹੜੇ ਮਨੁੱਖ ਦੇ ਹਿਰਦੇ ਵਿੱਚ ਵਸਦਾ ਹੈ ਗੁਰੂ ਦਾ ਗਿਆਨ ਤੇ ਪ੍ਰਮਾਤਮਾ ਦਾ ਨਾਮ, ਮਹਾਰਾਜ ਕਹਿੰਦੇ, ਸਗਲ ਦੂਖ ਕਾ ਹੋਇਆ ਨਾਸ, ਉਸ ਦੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਕਿਸੇ ਵੀ ਕਿਸਮ ਦਾ ਉਹਨੂੰ ਦੁੱਖ ਨਹੀਂ ਸਤਾਏਗਾ। ਅੱਗੇ ਸਤਿਗੁਰੂ ਕਹਿੰਦੇ ਨੇ, ਆਸਾ ਮਾਣ ਤਾਣ ਧਨ ਏਕ, ਸਾਚੇ ਸਾਹ ਕੀ ਮਨ ਮਹਿ ਟੇਕ। ਇੱਕ ਪਰਮਾਤਮਾ ਦਾ ਨਾਮ ਹੀ ਉਸ ਮਨੁੱਖ ਦੀ ਆਸ ਬਣ ਜਾਂਦਾ ਹੈ। ਪ੍ਰਭੂ ਦਾ ਨਾਮ ਹੀ ਉਸ ਦਾ ਮਾਣ ਤਾਣ ਤੇ ਧਨ ਹੋ ਜਾਂਦਾ ਹੈ। ਕਿਹਦਾ? ਸਾਚੇ ਸਾਹ ਕੀ ਮਨ ਮਹਿ ਟੇਕ, ਜਿਹੜੇ ਮਨੁੱਖ ਦੇ ਮਨ ਵਿੱਚ ਸਦਾ ਕਾਇਮ ਰਹਿਣ ਵਾਲੇ ਸ਼ਾਹ ਪਰਮਾਤਮਾ ਦਾ ਹੀ ਆਸਰਾ ਹੁੰਦਾ ਹੈ। ਤੇ ਜੇ ਆਸਰੇ ਆਪਾਂ ਥਾਂ ਥਾਂ ਤੇ ਤੱਕਦੇ ਹਾਂ ਭਾਈ, ਫੇਰ ਨਹੀਂ ਗੱਲ ਬਣਨੀ। ਇਹ ਇੱਕ ਦੀ ਗੱਲ ਕਰਦੀ ਆ ਗੁਰਬਾਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹਦੇ ਹਿਰਦੇ ਘਰ ਵਿੱਚ, ਜਿਹੜੇ ਮਨੁੱਖ ਦੇ ਮਨ ਵਿੱਚ ਸਦਾ ਕਾਇਮ ਰਹਿਣ ਵਾਲਾ ਏ ਸ਼ਾਹ ਪਰਮਾਤਮਾ ਦਾ ਹੀ ਆਸਰਾ ਹੁੰਦਾ ਹੈ। ਵੀ ਇੱਕੋ ਤੇ ਹੀ ਟੇਕ ਹੈ ਬਸ, ਮਾਰੇ ਰਾਖੇ ਏਕੋ ਆਪ। ਜੇ ਤਾਂ ਇੱਕ ਤੇ ਆ ਓਟ, ਫੇਰ ਤਾਂ ਠੀਕ ਆ। ਜੇ ਭਾਈ ਆਪਾਂ ਦਰ ਦਰ ਦੇ ਮੰਗਤੇ ਆ, ਫਿਰ ਦਰ ਦਰ ਦੇ ਮੰਗਤੇ ਨੂੰ ਜ਼ਿਆਦਾ ਖੈਰ ਨਹੀਂ ਪੈਂਦੀ। ਮੈਂ ਦੇਖਦਾ ਪਿੰਡਾਂ ਦੇ ਵਿੱਚ, ਪਹਿਲਾਂ ਤਾਂ ਦਰਵਾਜ਼ੇ ਖੁੱਲ੍ਹੇ ਹੁੰਦੇ ਸੀ ਲੋਕਾਂ ਦੇ, ਚੱਲ ਕੋਈ ਨਾ ਕੋਈ ਚੀਜ਼ ਪਾ ਦਿੰਦਾ ਸੀ ਕਿਸੇ ਨੂੰ। ਹੁਣ ਤਾਂ ਬਾਰ ਬੰਦ ਆ, ਅਗਲੇ ਕੁੰਡੇ ਖੜਕਾ ਕੇ ਗਾਂਹ ਲੰਘ ਜਾਂਦੇ ਆ। ਤੇ ਜਾਂ ਅਗਲੀਆਂ ਬੀਬੀਆਂ ਭਾਈ ਉੱਠਣ ਦੇ ਮਾਰੇ ਕਹਿੰਦੇ ਆ, ਬਾਬਾ ਗਾਂਹ ਜਾ ਆ। ਦਰ ਦਰ ਦੇ ਮੰਗਤੇ ਨੂੰ ਜ਼ਿਆਦਾ ਕੁਛ ਹਾਸਲ ਨਹੀਂ ਹੁੰਦਾ ਹੁੰਦਾ। ਜਿਹੜਾ ਇੱਕ ਦਰ ਦਾ ਹੀ ਹੈ, ਉਹਨੂੰ ਪਤਾ। ਕਈ ਹੁਣ ਜਿਹੜੇ ਇੱਕ ਦਰ ਦੇ ਆਪਾਂ ਕੂਕਰ ਕਹਿ ਲਓ, ਜਿਹੜੇ ਰੱਖੇ ਹੋਏ ਨੇ, ਮਾਲਕਾਂ ਦੇ ਰੱਖੇ ਹੋਏ ਨੇ, ਉਹਨਾਂ ਨੂੰ ਟਾਈਮ ਸਿਰ ਖਾਣਾ ਦਾਣਾ ਵੀ ਮਿਲਦਾ, ਖੁਰਾਕ ਵੀ ਮਿਲਦੀ ਆ ਉਹਨਾਂ ਦੀ, ਗਰਮੀ ਸਰਦੀ ਤੋਂ ਵੀ ਸੰਭਾਲ ਹੁੰਦੀ ਆ, ਬਿਮਾਰੀ ਠਮਾਰੀ ਤੋਂ ਵੀ ਬਚਾਇਆ ਜਾਂਦਾ ਉਸ ਨੂੰ, ਕਿਉਂਕਿ ਇੱਕ ਦਰ ਦਾ, ਇੱਕ ਮਾਲਕ ਦਾ। ਅਸੀਂ ਵੀ ਇੱਕ ਮਾਲਕ ਦੇ ਬਣੀਏ ਭਾਈ, ਦਰ ਦਰ ਦੀ ਭਟਕਣਾ ਛੱਡੀਏ। ਮਹਾਰਾਜ ਕਹਿਣਾ ਕਰਦੇ ਨੇ, ਸਾਚੇ ਸਾਹ ਕੀ ਮਨ ਮਹਿ ਟੇਕ, ਉਸ ਮਨੁੱਖ ਦੇ ਮਨ ਵਿੱਚ ਸਦਾ ਕਾਇਮ ਰਹਿਣ ਵਾਲੇ ਸਾਹ ਪਰਮਾਤਮਾ ਦਾ ਹੀ ਆਸਰਾ ਹੁੰਦਾ ਹੈ। ਫਿਰ ਮਹਾ ਗਰੀਬ ਜਨ ਸਾਧ ਅਨਾਥ। ਹੇ ਭਾਈ, ਜਿਹੜੇ ਬੜੇ ਗਰੀਬ ਤੇ ਅਨਾਥ ਬੰਦੇ ਸਨ, ਜਦੋਂ ਉਹ ਗੁਰੂ ਦੇ ਸੇਵਕ ਬਣ ਗਏ, ਗੁਰੂ ਦੀ ਸ਼ਰਨ ਆ ਪਏ, ਫਿਰ ਨਾਨਕ ਪ੍ਰਭ ਰਾਖੇ ਦੇ ਹਾਥ।
ਮਹਾਰਾਜ ਕਹਿੰਦੇ ਨੇ, ਪਰਮਾਤਮਾ ਨੇ ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਹੱਥ ਦੇ ਕੇ ਰੱਖ ਲਿਆ। ਕਿਉਂ ਦੁੱਖ ਕਲੇਸ਼ ਹੀ ਇਨਸਾਨ ਨੂੰ ਸਤਾਉਂਦੇ ਨੇ। ਜਦੋਂ ਬਜ਼ੁਰਗ ਹੋ ਜਾਂਦੇ ਆ, ਬਜ਼ੁਰਗਾਂ ਨੂੰ ਜ਼ਿਆਦਾ ਤੰਗੀ ਆਉਂਦੀ ਹੈ ਇਸ ਚੀਜ਼ ਦੀ, ਦੁੱਖਾਂ ਤੇ ਕਲੇਸ਼ਾਂ ਦੀ। ਪਰਿਵਾਰ ਹੁੰਦਾ, ਤਿੰਨ ਚਾਰ ਪੁੱਤਰ ਹੁੰਦੇ ਨੇ, ਉਹ ਕੁਝ ਮਾਂ ਪਿਓ ਦੀ ਜਾਇਦਾਦ ਦੇ ਖਾਤਰ ਕਲੇਸ਼ ਕਰਦੇ ਨੇ, ਮੈਨੂੰ ਇੰਨਾ ਹੀ ਚਾਹੀਦਾ, ਮੈਨੂੰ ਓਨਾ ਚਾਹੀਦਾ, ਉਹਨੂੰ ਜ਼ਿਆਦਾ ਹੋ ਗਿਆ। ਇਹ ਚੱਲਦਾ ਆਮ, ਚਾਹੇ ਉਹ ਛੋਟੇ ਮੋਟੇ ਘਰ ਨੇ, ਛੋਟੇ ਪਰਿਵਾਰ ਨੇ, ਚਾਹੇ ਕੋਈ ਜ਼ਮੀਨ ਜਾਇਦਾਦਾਂ ਵਾਲੇ ਨੇ, ਹਰੇਕ ਦੇ ਇਹ ਚੱਲ ਪੈਂਦਾ। ਮਹਾਰਾਜ ਕਹਿੰਦੇ, ਇਹਨਾਂ ਕਲੇਸ਼ਾਂ ਤੋਂ ਤੈਨੂੰ ਬਚਾ ਲਏਗਾ ਗੁਰੂ, ਤੂੰ ਇੱਕ ਦਾ ਹੋ ਜਾ। ਕਿਉਂ ਬਚਾ ਲਏਗਾ, ਕਿਵੇਂ ਬਚਾ ਲਏਗਾ? ਕਿਉਂਕਿ ਤੇਰੇ ਮਨ ਵਿੱਚ ਇੱਕ ਭਰੋਸਾ ਬੱਝ ਜਾਣਾ ਤੇ ਤੇਰਾ ਮਨ ਦੁਖੀ ਨਹੀਂ ਹੋਏਗਾ, ਈਰਖਾ ਦਵੈਤ ਨਹੀਂ ਰਹੇਗੀ ਮਨ ਦੇ ਵਿੱਚ ਸੱਜਣਾ, ਵਹਿਮ ਭਰਮ ਨਹੀਂ ਰਹਿਣਗੇ ਤੇ ਆਪੇ ਮਨ ਟਿਕਾਉ ਵਿੱਚ ਰਹਿਣਾ। ਮਹਾਰਾਜ ਕਹਿਣਾ ਕਰਦੇ ਨੇ, ਨਾਨਕ ਪ੍ਰਭ ਰਾਖੇ ਦੇ ਹਾਥ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਹੱਥ ਦੇ ਕੇ ਰੱਖ ਲਿਆ। ਅਗਲੇ ਸ਼ਬਦ 'ਚ ਸਤਿਗੁਰੂ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਹਰ ਹਰ ਨਾਮ ਮੰਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਨਾਮ ਤੀਰਥ ਵਿੱਚ ਇਸ਼ਨਾਨ ਕਰ। ਕਿਵੇਂ ਨਾਮ ਤੀਰਥ ਵਿੱਚ ਇਸ਼ਨਾਨ ਕਰਨਾ? ਹੁਣ ਜਿੰਨੇ ਆਪਾਂ ਭੈਣ ਭਾਈ ਬੈਠੇ ਆਂ, ਆਪਾਂ ਗੁਰੂ ਤੀਰਥ ਤੇ ਬੈਠੇ ਆਂ ਤੇ ਗੁਰੂ ਦਾ ਨਾਮ ਬਾਣੀ ਰਾਹੀਂ ਆਪਾਂ ਸੁਣ ਰਹੇ ਆਂ। ਜਦੋਂ ਸੁਣ ਰਹੇ ਆਂ ਤੇ ਸਾਡੇ ਮਨ ਦਾ ਇਸ਼ਨਾਨ ਹੋ ਰਿਹਾ, ਕਿਉਂਕਿ ਜੈਸੀ ਸੰਗਤ ਵੈਸੀ ਰੰਗਤ। ਜੇ ਆਪਣਾ ਧਿਆਨ ਹੁਣ ਗੁਰੂ ਦੀ ਗੱਲ ਸੁਣਨ ਵਿੱਚ ਆ ਤੇ ਆਪਣੇ ਮਨ ਦੇ ਵਿੱਚ ਇਹ ਗੱਲ ਟਿਕ ਗਈ, ਤਾਂ ਤੇਰੇ ਮਨ ਦਾ ਇਸ਼ਨਾਨ ਹੋ ਗਿਆ। ਜੇ ਉੱਪਰ ਦੀ ਲੰਘ ਗਈ, ਆਪਾਂ ਐਂ ਕਹਿ ਦਿੰਦੇ ਹਾਂ, ਆਮ ਗੱਲ ਤਾਂ ਇਹ ਕਹਿ ਦਿੰਦੇ ਹਾਂ ਵੀ ਇਹ ਸਿਰ ਤੋਂ ਦੀ ਲੰਘ ਜਾਂਦੀ ਆ। ਅੱਗੇ ਤਾਂ ਇਹ ਕਹਿੰਦੇ ਹੁੰਦੇ ਸੀ ਲੋਕ ਵੀ ਇੱਧਰ ਦੀ ਪਾਈ, ਇਸ ਕੰਨ 'ਚ ਪਾਈ, ਉੱਧਰ ਦੀ ਕੱਢਤੀ, ਵੀ ਚੱਲ ਕੰਨ 'ਚ ਪਈ ਤੇ ਦੂਜੇ ਪਾਸੇ ਨਿਕਲ ਗਈ, ਪਈ ਤਾਂ ਸੀ। ਹੁਣ ਤਾਂ ਸਿਰ ਤੋਂ ਦੀ ਕੋਈ ਲੰਘ ਜਾਂਦੀ ਹੈ, ਕੰਨ 'ਚ ਵੀ ਨਹੀਂ ਪੈਂਦੀ, ਇੱਧਰੋਂ ਪੈ ਕੇ ਉੱਧਰ ਵੀ ਨਹੀਂ ਨਿਕਲਦੀ, ਸਿਰ ਤੋਂ ਦੀ ਕੋਈ ਲੰਘ ਜਾਂਦੀ ਹੈ ਗੱਲ, ਖਾਸ ਕਰਕੇ ਗੁਰੂ ਵਾਲੀ ਗੱਲ। ਹੋਰ ਜੇ ਕੋਈ ਦੁਨਿਆਵੀ ਗੱਲਾਂ ਨੇ, ਫੇਰ ਉਹ ਬੜੀਆਂ ਆਪਾਂ ਧਿਆਨ ਲਾ ਲਾ ਕੇ ਸੁਣਦੇ ਹਾਂ। ਜਿਹੜੀ ਗੁਰੂ ਦੀ ਗੱਲ ਆ, ਇਹ ਸਿਰ ਤੋਂ ਦੀ ਲੰਘਣੀ ਨਹੀਂ ਚਾਹੀਦੀ ਭਾਈ, ਇਹ ਕੰਨ 'ਚ ਪੈਣੀ ਚਾਹੀਦੀ ਆ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਨਾਮ ਤੀਰਥ ਵਿੱਚ ਇਸ਼ਨਾਨ ਕਰ ਕੇ ਸੁੱਚੇ ਜੀਵਨ ਵਾਲਾ ਬਣ ਜਾਈਦਾ ਹੈ। ਤੇਰਾ ਜੀਵਨ ਸੁੱਚਾ ਹੋ ਜਾਏਗਾ ਭਾਈ, ਜੇ ਤੂੰ ਗੁਰੂ ਦੀ ਸੰਗਤ ਕਰੇਗਾ, ਗੁਰੂ ਦੀ ਗੱਲ ਮੰਨੇਗਾ।
ਕੋਟ ਗ੍ਰਹਿਣ ਪੁੰਨ ਫਲ ਮੂਚੇ। ਮਹਾਰਾਜ ਕਹਿੰਦੇ, ਨਾਮ ਤੀਰਥ ਵਿੱਚ ਇਸ਼ਨਾਨ ਕੀਤਿਆਂ ਕਰੋੜਾਂ ਗੁਣਾ ਸਮੇਂ ਕੀਤੇ ਪੁੰਨਾਂ ਦੇ ਫਲਾਂ ਨਾਲੋਂ ਵੀ ਵਧੀਕ ਫਲ ਮਿਲਦੇ ਹਨ। ਜੇ ਸਮੇਂ ਅਨੁਸਾਰ ਕੋਈ ਕਹਿੰਦੇ ਆ ਬੜੇ ਪੁੰਨ ਕੀਤੇ ਆ, ਦਾਨ ਕੀਤੇ ਆ, ਮਹਾਰਾਜ ਕਹਿੰਦੇ ਜੇ ਤੂੰ ਗੁਰੂ ਦੀ ਗੱਲ ਸੁਣ ਲਵੇਂ, ਉਹਨਾਂ ਨਾਲੋਂ ਵੀ ਵੱਧ ਕੇ ਤੈਨੂੰ ਫਲ ਮਿਲਣਾ ਇਹਦਾ, ਗੁਰੂ ਦੀ ਸੰਗਤ ਕਰਨ ਨਾਲ। ਲੋੜਵੰਦ ਦੀ ਮਦਦ ਆਪਾਂ ਕਰ ਸਕਦੇ ਹਾਂ ਆਪਣੀ ਹੈਸੀਅਤ ਮੁਤਾਬਕ। ਕਿਸੇ ਦੀ ਜ਼ਰੂਰਤ ਆ, ਕਿਸੇ ਨੂੰ ਵੀ ਹੋ ਸਕਦੀ ਆ ਜ਼ਰੂਰਤ। ਕਈ ਵਾਰੀ ਕੋਈ ਬੰਦਾ ਢਿੱਲਾ ਮੱਠਾ ਹੋ ਜਾਂਦਾ ਆ, ਦੇਖਦੇ ਹਾਂ ਆਪਾਂ ਨਗਰ ਦੇ ਵਿੱਚ ਕਈ ਵਾਰੀ ਸੱਟ ਫੇਟ ਵੱਜ ਜਾਂਦੀ ਆ ਤਾਂ ਅਨਾਉਂਸ ਹੁੰਦੀ ਆ ਵੀ ਭਾਈ ਮਦਦ ਕਰੋ। ਉਹ ਸਹੀ ਹੈ, ਉਹ ਲੋੜਵੰਦ ਦੀ ਮਦਦ ਆਪਾਂ ਕਰਨੀ ਆ, ਚਾਹੇ ਥੋੜ੍ਹੇ ਚੋਂ ਥੋੜ੍ਹਾ, ਕਹਿੰਦੇ ਹੁੰਦੇ ਨਾ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ। ਜਿੰਨੀ ਕੁ ਸਾਡੀ ਹੈਸੀਅਤ ਆ, ਪਾਵਰ ਆ, ਅਸੀਂ ਓਨੇ ਕੁ ਹਿਸਾਬ ਨਾਲ ਕਰ ਸਕਦੇ ਹਾਂ। ਕਿਉਂਕਿ ਕਹਿੰਦੇ ਹੁੰਦੇ ਨਾ, ਬੂੰਦ ਬੂੰਦ ਨਾਲ ਸਮੁੰਦਰ ਚੱਲ ਪੈਂਦਾ, ਚੱਲਦਾ ਨਾ, ਉਹ ਇਸੇ ਤਰ੍ਹਾਂ ਥੋੜ੍ਹੇ ਥੋੜ੍ਹੇ ਦੇ ਨਾਲ ਉਸ ਪਰਿਵਾਰ ਦੀ ਮਦਦ ਹੋ ਜਾਂਦੀ ਹੈ ਅਤੇ ਉਹਦਾ ਇਲਾਜ ਹੋ ਜਾਂਦਾ। ਇਹ ਲੋੜਵੰਦ ਦੀ ਸੇਵਾ। ਅਤੇ ਵੱਡੀ ਸੇਵਾ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ, ਨਾਮ ਬਾਣੀ ਪੜ੍ਹਨੀ ਅਤੇ ਸੁਣਨੀ। ਮਹਾਰਾਜ ਕਹਿਣਾ ਕਰਦੇ ਨੇ, ਨਾਮ ਤੀਰਥ ਵਿੱਚ ਇਸ਼ਨਾਨ ਕੀਤਿਆਂ ਕਰੋੜਾਂ ਗੁਣਾ ਸਮੇਂ ਕੀਤੇ ਪੁੰਨ ਤੇ ਫਲਾਂ ਨਾਲੋਂ ਵੀ ਵਧੀਕ ਫਲ ਮਿਲਦੇ ਹਨ, ਵੱਧ ਕੇ ਫਲ ਮਿਲਦੇ ਹਨ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਹਰ ਕੇ ਚਰਨ ਹਿਰਦੈ ਮੈਂ ਵਸੇ, ਜਨਮ ਜਨਮ ਕੇ ਕਿਲਬਿਖ ਨਸੇ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਵਸੇ ਹੋਏ ਵਸ ਪੈਣ, ਤੇ ਮਹਾਰਾਜ ਕਹਿੰਦੇ ਉਸ ਦੇ ਅਨੇਕਾਂ ਜਨਮਾਂ ਦੇ ਕੀਤੇ ਪਾਪ ਨਾਸ ਹੋ ਜਾਂਦੇ ਆ। ਗੁਰੂ ਦਾ ਗਿਆਨ ਪੱਲੇ ਆਉਣ ਨਾਲ ਜੀ ਫੇਰ ਕੀਤੇ ਜਨਮਾਂ ਦੇ ਕੀਤੇ ਪਾਪ ਨਾਸ ਕਰਨੇ ਆ ਤਾਂ ਭਾਈ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜ ਜਾਓ, ਨਹੀਂ ਤਾਂ ਫਿਰ ਇਹ ਤਾਂ ਪੰਡ ਲਹਿਣੀ ਨਹੀਂ। ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ ਪੰਡ ਲਹਿਣੀ ਪਾਪਾਂ ਦੀ, ਜਿਹੜੀ ਪੰਡ ਧਰੀ ਹੈ ਸਿਰ ਤੇ ਆਪਾਂ ਬੰਨ੍ਹ ਕੇ। ਅੱਗੇ ਮਹਾਰਾਜ ਕਹਿੰਦੇ ਨੇ, ਸਾਧ ਸੰਗ ਕੀਰਤਨ ਫਲ ਪਾਇਆ। ਹੇ ਭਾਈ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਟਿਕ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਫਲ ਪ੍ਰਾਪਤ ਕਰ ਲਿਆ ਹੈ, ਜਮ ਕਾ ਮਾਰਗ ਦ੍ਰਿਸ਼ਟ ਨ ਆਇਆ। ਮਹਾਰਾਜ ਕਹਿੰਦੇ ਜਮਾਂ ਦਾ ਰਸਤਾ